ਹਾਂਜੀ, ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰੀਕ ਹੈਗੀ ਸੱਜਣੋ ਅੱਜ 3/9/2025, ਤਕਰੀਬਨ ਮਾਰਨਿੰਗ ਦਾ ਸਮਾਂ, ਤੇ ਇੱਕ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਮੱਝ ਦਿਖਾਉਣੇ ਆ ਨੀਲੀ ਰਾਵੀ ਦੀ। ਤੇ ਤੀਜਾ ਸੂਆ ਇਹਨੇ ਸੂਣਾ ਵਾ, 16,300 ਦਾ ਇਹਦਾ ਮਿਲਕ ਰਿਕਾਰਡ ਆ, ਆਪ ਲਾਹੌਰੀ ਦਿੱਤੀ ਆ। ਬਹੁਤ ਚੰਗੀ ਆ, ਵੰਡ ਸਪੇਸ ਬਹੁਤ ਸੋਹਣੀ ਆ, ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਆ। ਅੱਗੇ ਨੀਲੀ ਦੇ ਸੀਮਨ ਤੋਂ ਇਹ ਗੱਭਣ। 2 ਨੰਬਰ ਮੱਝ ਦੀ ਗੱਲ ਕਰੀਏ, ਬਿਲਕੁਲ ਟੇਢੇ ਪਾਸੇ ਕੱਟ ਆ, ਅੱਖ ਉੱਖ ਪੂਰੀ ਬਿੱਲੀ ਮਣਕੀ ਆ, ਤੇ ਸੂਈ ਨੂੰ ਜਿਹੜਾ ਅੱਜ 5 ਕੁ ਦਿਨ ਦਾ ਸਮਾਂ ਹੋ ਗਿਆ, ਤੇ ਦੁੱਧ ਇਹਦੇ ਥੱਲੇ ਜਿਹੜਾ 9 9.5 ਕਿਲੋ ਜਿਹੜਾ ਹਾਜ਼ਰ ਆ। ਪਿੱਛੇ ਜਿਹੜੀ ਕੱਟੀ ਆ ਗਈ ਆ, ਪਿਓਰ ਨੀਲੀ ਦੇ ਵਿੱਚ ਆ। ਬਰੀਕੀਆਂ ਦੋਨਾਂ ਮੱਝਾਂ ਦੀ ਬਹੁਤ ਚੰਗੀਆਂ ਵਾ, ਤੇ ਤੁਸੀਂ ਇਹ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਬਾਕੀ ਗੱਲ ਕਰੀਏ ਆਪਾਂ ਝੋਟੀ ਦੀ, ਤੇ ਇਹਦੀ ਮਾਂ ਦਾ ਵੀ 16 17 ਕਿਲੋ ਦਾ ਰਿਕਾਰਡ ਆ, ਤਾਂ ਆਪ ਇਹ ਚੰਗੇ ਸੀਮਨ ਦੀ ਆ ਤੇ 2 2.25 ਸਾਲ ਦੀ ਆ, ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਅੱਗੇ ਗੱਲ ਕਰਦੇ ਆ ਆਪਾਂ, ਇਹ ਬਿਲਕੁਲ ਮੋਹਰਾ ਦੇ ਵਿੱਚ ਝੋਟੀ ਆ, ਦੂਜਾ ਸੂਆ ਸੂਣਾ, ਪਹਿਲੇ ਸੂਏ ਦਾ 11 ਲੀਟਰ ਦਾ ਰਿਕਾਰਡ ਆ, ਤੇ ਆਪ ਇਹ ਜਿਹੜੀ ਪ੍ਰਕਾਸ਼ੀਆ ਦੇ ਸੀਮਨ ਤੋਂ ਅੱਗੇ ਇਹ ਗੱਭਣ ਆ, ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਦੂਜੇ ਸੂਏ ਦੇ ਵਾਸਤੇ ਬਿਲਕੁਲ ਰੈਡੀ ਆ ਇਹ, ਤੇ 2-4 ਦਿਨ ਇਹ ਲੈਂਦੀ ਆ। ਤੇ ਫੋਨ ਨੰਬਰ 9903682025 ਤੇ ਕੰਟੈਕਟ ਕਰ ਸਕਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।